ਗੁਰੂ ਅਮਰਦਾਸ ਜੀ ਨੇ ਬੀਬੀ ਭਾਨੀ ਜੀ ਨੂੰ ਕਿਵੇਂ ਵਰ ਦਿੱਤਾ? ਸ੍ਰੀ ਗੁਰੂ ਅਮਰਦਾਸ ਜੀ ਨਿਤਾ ਪ੍ਰਤੀ ਅੰਮ੍ਰਿਤ ਵੇਲੇ ਉੱਠ ਕੇ ਸੋਚ ਇਸ਼ਨਾਨ ਕਰਕੇ ਇੱਕ ਚੌਂਕੀ ਉੱਤੇ ਆਪਣੇ ਸਰੂਪ ਦਾ ਧਿਆਨ ਧਰ ਕੇ ਸਮਾਧੀ ਲਾ ਕੇ ਬੈਠਦੇ ਸਨ। ਇੱਕ ਦਿਨ ਜਦ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਬੀਬੀ ਭਾਨੀ ਜੀ ਆਏ ਤਾਂ ਉਹਨਾਂ ਨੇ ਵੇਖਿਆ ਕਿ ਜਿਸ ਚੌਂਕੀ ਉੱਤੇ ਪਿਤਾ ਗੁਰੂ ਜੀ ਅੱਖਾਂ ਮੀਟ ਕੇ ਆਪਣੇ ਧਿਆਨ ਵਿੱਚ ਬੈਠੇ ਹਨ, ਉਸ ਦਾ ਇੱਕ ਪਾਵਾ ਟੁੱਟਾ ਹੋਇਆ ਹੈ। ਪਾਵਾ ਟੁੱਟਿਆ ਹੋਇਆ ਵੇਖ ਕੇ ਬੀਬੀ ਜੀ ਨੇ ਵਿਚਾਰਿਆ ਕਿ ਪਿਤਾ ਜੀ ਜਦ ਇੱਕ ਪਾਸੇ ਨੂੰ ਹੋਣਗੇ ਤਾਂ ਚੌਂਕੀ ਹਿੱਲ ਜਾਵੇਗੀ ਤੇ ਆਪ ਜੀ ਦੀ ਸਮਾਧੀ, ਜਿਸ ਨੂੰ ਲਾਹੁਣ ਵਾਸਤੇ ਜੋਗੀ ਯਤਨ ਕਰਦੇ ਹਨ, ਟੁੱਟ ਜਾਏਗੀ। ਇਹ ਵਿਚਾਰ ਕਰਕੇ ਜਦ ਬੀਬੀ ਜੀ ਨੂੰ ਆਸ-ਪਾਸ ਹੋਰ ਕੋਈ ਚੀਜ਼ ਪਾਵੇ ਹੇਠ ਰੱਖਣ ਵਾਸਤੇ ਨਾ ਲੱਭੀ ਤਾਂ ਆਪ ਜੀ ਨੇ ਛੇਤੀ ਨਾਲ ਆਪਣਾ ਹੱਥ ਹੀ ਪਾਵੇ ਹੇਠ ਦੇ ਦਿੱਤਾ। ਉਪਰੰਤ ਜਦ ਗੁਰੂ ਜੀ ਨੇ ਸਮਾਧੀ ਤੋਂ ਉਥਾਨ ਹੋ ਕੇ ਬੀਬੀ ਜੀ ਨੂੰ ਆਪਣੇ ਪਾਸ ਬੈਠ ਬੈਠੇ ਵੇਖ ਕੇ ਉਸ ਦੀ ਬਾਂਹ ਦੀਆਂ ਨਾੜਾਂ ਫੁੱਲੀਆਂ ਹੋਈਆਂ ਵੇਖ ਕੇ ਪੁੱਛਿਆ, ਬੀਬੀ, ਇਹ ਤੂੰ ਕੀ ਕੀਤਾ ਹੈ? ਤੂੰ ਬੈਠੀ ਕਿਉਂ ਰਹੀ? ਤੇਰੀ ਬਾਂਹ ਨੂੰ ਬਹੁਤ ਪੀੜ ਹੋ ਰਹੀ ਜਾਪਦੀ ਹੈ। ਪਿਤਾ ਜੀ ਦੇ ਪਿਆਰ ਵਾਲੇ ਬਚਨ ਸੁਣ ਕੇ ਬੀਬੀ ਜੀ ਨੇ ਕਿਹਾ, ਪਿਤਾ ਜੀ, ਤੁਹਾਡੀ ਚੌਂਕੀ ਦਾ ਇੱਕ ਪਾਵਾ ਟੁੱਟਿਆ ਹੋਇਆ ਸੀ ਤੇ ਹੋਰ ਕੋਈ ਚੀਜ਼ ਇਸ ਦੇ ਹੇਠ ਦੇਣ ਵਾਸਤੇ ਮੈਨੂੰ ਛੇਤੀ ਨਾਲ ਨਹੀਂ ਸੀ ਮਿਲੀ, ਜਿਸ ਕਰਕੇ ਮੈਂ ਆਪਣੇ ਹੱਥ ਹੀ ਇਸ ਦੇ ਹੇਠ ਦੇ ਦਿੱਤਾ ਸੀ, ਮਤਾਂ ਚੌਂਕੀ ਦੇ ਡੋਲਣ ਨਾਲ ਤੁਹਾਡੀ ਸਮਾਧੀ ਟੁੱਟ ਜਾਂਦੀ। ਤਦ ਗੁਰੂ ਜੀ ਨੇ ਬੀਬੀ ਦਾ ਹੱਥ ਫੜ ਕੇ ਵੇਖਿਆ ਅਤੇ ਹਥੇਲੀ ਵਿੱਚ ਪਾਵੇ ਦੇ ਭਾਰ ਨਾਲ ਟੋਆ ਪਿਆ ਹੋਇਆ ਵੇਖ ਕੇ ਕਿਹਾ, ਬੀਬੀ, ਤੂੰ ਇਤਨਾ ਦੁੱਖ ਕਿਉਂ ਸਹਾਰਿਆ? ਬੀਬੀ ਜੀ ਨੇ ਕਿਹਾ, ਪਿਤਾ ਜੀ, ਆਪ ਪਰਮੇਸ਼ਵਰ ਸਰੂਪ ਹੋ। ਹੱਥ ਪੈਰ ਤੇ ਸਰੀਰ ਉਹੀ ਸਫਲ ਹੈ ਜਿਹੜਾ ਆਪ ਜੀ ਦੀ ਸੇਵਾ ਵਿੱਚ ਲੱਗਦਾ ਹੈ ਅਤੇ ਜਿਸ ਹਿਰਦੇ ਵਿੱਚ ਤੁਸੀਂ ਵਸਦੇ ਹੋ ਉਹ ਹਿਰਦਾ ਸਫਲ ਹੈ। ਬੀਬੀ ਜੀ ਦੇ ਇਹ ਸ਼ਰਧਾ ਪੂਰਵਕ ਬਚਨ ਸੁਣ ਕੇ ਅਤੇ ਬਾਂਹ ਦੀ ਤਕਲੀਫ ਸਹਾਰੀ ਨੂੰ ਵੇਖ ਕੇ ਗੁਰੂ ਜੀ ਨੇ ਪ੍ਰਸੰਨ ਹੋ ਕੇ ਕਿਹਾ, ਬੀਬੀ, ਸੰਸਾਰ ਵਿੱਚ ਤੇਰੀ ਸੰਤਾਨ ਬਹੁਤ ਵਧੇਗੀ, ਜਿਸ ਨੂੰ ਸਾਰਾ ਜਗਤ ਪੂਜੇਗਾ। ਪਿਤਾ ਗੁਰੂ ਜੀ ਪਾਸੋਂ ਇਹ ਵਰ ਲੈ ਕੇ ਬੀਬੀ ਜੀ ਬੜੇ ਪ੍ਰਸੰਨ ਚਿੱਤ ਆਪਣੇ ਨਿਵਾਸ ਨੂੰ ਚਲੇ ਗਏ।
ਜਦ ਬਾਉਲੀ ਸਾਹਿਬ ਦੀ ਕਾਰ ਸੇਵਾ ਹੋ ਰਹੀ ਸੀ ਤਾਂ ਸਭ ਸੰਗਤਾਂ ਨੇ ਬੜੇ ਉਤਸ਼ਾਹ ਨਾਲ ਸੇਵਾ ਕੀਤੀ। ਸੰਗਤਾਂ ਦੇ ਨਾਲ ਸ਼੍ਰੀ ਜੇਠਾ ਜੀ ਅਤੇ ਸ਼੍ਰੀ ਰਾਮਾ ਜੀ, ਗੁਰੂ ਜੀ ਦੇ ਦੋਹਾਂ ਜਵਾਈਆਂ ਨੇ ਬੜੇ ਉਤਸ਼ਾਹ ਦੇ ਪ੍ਰੇਮ ਨਾਲ ਹਰ ਪ੍ਰਕਾਰ ਦੀ ਸੇਵਾ ਵਿੱਚ ਹਿੱਸਾ ਲਿਆ। ਦੋਵੇਂ ਹੀ ਗੁਰੂ ਸਾਹਿਬ ਜੀ ਉੱਪਰ ਬੜੀ ਸ਼ਰਧਾ ਰੱਖਦੇ ਸਨ ਅਤੇ ਸਦਾ ਆਗਿਆ ਵਿੱਚ ਰਹਿੰਦੇ ਸਨ। ਹੋਰ ਸਾਰੇ ਸੇਵਾਦਾਰ ਤੇ ਸਿੱਖ ਜਦ ਸੰਧਿਆ ਸਮੇਂ ਸੇਵਾ ਤੋਂ ਹਟ ਜਾਂਦੇ ਸਨ ਤਾਂ ਇਹ ਦੋਵੇਂ ਕਈਆਂ ਟੋਕਰੀਆਂ ਇਕੱਠੀਆਂ ਕਰਕੇ ਰੱਖਦੇ ਅਤੇ ਸਵੇਰੇ ਕੰਮ ਤੇ ਲੱਗਣ ਸਮੇਂ ਸੇਵਾਦਾਰਾਂ ਨੂੰ ਵੰਡ ਦਿੰਦੇ। ਗੁਰੂ ਜੀ ਦੋਹਾਂ ਨਾਲ ਪਿਆਰ ਕਰਦੇ ਸਨ ਅਤੇ ਦੋਹਾਂ ਨੂੰ ਚੰਗਾ ਜਾਣਦੇ ਸਨ। ਇਸ ਤਰ੍ਹਾਂ ਦੋਹਾਂ ਨੂੰ ਇਕਸਾਰ ਕੰਮ ਕਰਦਿਆਂ ਅਤੇ ਗੁਰੂ ਜੀ ਦਾ ਦੋਹਾਂ ਨਾਲ ਪਿਆਰ ਵੇਖ ਕੇ ਸਿੱਖ ਆਪਸ ਵਿੱਚ ਗੱਲਾਂ ਕਰਦੇ ਸਨ। ਕਈ ਕਹਿੰਦੇ ਸਨ ਕਿ ਰਾਮਾ ਗੱਦੀ ਦਾ ਟਿੱਕਾ ਹੋਵੇਗਾ ਅਤੇ ਕਈ ਆਖਦੇ ਸੀ ਕਿ ਸ਼੍ਰੀ ਜੇਠਾ ਜੀ ਗੱਦੀ ਤੇ ਬੈਠਣਗੇ। ਸ਼੍ਰੀ ਜੇਠਾ ਜੀ ਦੇ ਹਿਰਦੇ ਵਿੱਚ ਗਰੀਬੀ ਬਹੁਤ ਹੈ ਅਤੇ ਇਹ ਆਪਾ ਕਦੇ ਨਹੀਂ ਜਣਾਉਂਦੇ, ਰਾਤ ਦਿਨ ਸੇਵਾ ਵਿੱਚ ਹੀ ਲੱਗੇ ਰਹਿੰਦੇ ਹਨ। ਇੱਕ ਦਿਨ ਕੁਝ ਪ੍ਰੇਮੀ ਸਿੱਖਾਂ ਨੇ ਗੁਰੂ ਜੀ ਪਾਸ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਤਾਂ ਸਭ ਸਿੱਖ ਸੇਵਕਾਂ ਨਾਲ ਪਿਆਰ ਹੈ ਅਤੇ ਆਪ ਸੇਵਕਾਂ ਦੇ ਅਨੁਸਾਰ ਹੀ ਰਹਿੰਦੇ ਹੋ। ਕਿਰਪਾ ਕਰਕੇ ਸਾਡੇ ਇਹ ਸੰਸਾ ਨਿਵਰਤ ਕਰੋ ਕਿ ਆਪ ਜੀ ਆਪਣੇ ਸੁਪੁੱਤਰਾਂ ਮੋਹਨ ਜੀ ਤੇ ਮੋਹਰੀ ਜੀ ਅਤੇ ਸ਼੍ਰੀ ਰਾਮਦਾਸ ਜੀ ਤੇ ਰਾਮਾ ਜੀ ਅਥਵਾ ਭਾਈ ਬੁੱਢਾ ਤੇ ਪਾਰੋ ਆਦਿ ਸਿੱਖਾਂ ਵਿੱਚੋਂ ਕਿਸ ਨੂੰ ਗੁਰਗੱਦੀ ਦੇ ਯੋਗ ਸਮਝ ਕੇ ਕਿਰਪਾ ਦ੍ਰਿਸ਼ਟੀ ਕਰੋਗੇ? ਜਿਵੇਂ ਗੁਰੂ ਨਾਨਕ ਜੀ ਨੇ ਅਤੇ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਆਪਣੇ ਸੁਪੁੱਤਰਾਂ ਨੂੰ ਛੱਡ ਕੇ ਆਪਣੇ ਅਨੰਨ ਸੇਵਕਾਂ ਨੂੰ ਗੱਦੀ ਦੀ ਬਖਸ਼ਿਸ਼ ਕੀਤੀ ਸੀ, ਤਿਵੇਂ ਆਪ ਕਿਸ ਨੂੰ ਇਹ ਪਦ ਦੀ ਬਖਸ਼ਿਸ਼ ਕਰੋਗੇ? ਆਪਣੇ ਦਾਸਾਂ ਨੂੰ ਸੁੱਖ ਦੇਣ ਵਾਲੇ ਅਤੇ ਆਪਣੇ ਬਾਣੇ ਦੀ ਲਾਜ ਰੱਖਣ ਵਾਲੇ ਸਤਿਗੁਰ ਜੀ ਨੇ ਕਿਹਾ, ਭਾਈ ਸਿੱਖੋ, ਸੰਸਾਰ ਵਿੱਚ ਕਈ ਪੁਰਸ਼ ਨੇਮੀ ਹਨ ਤੇ ਕਈ ਪ੍ਰੇਮੀ ਹਨ, ਪਰੰਤੂ ਜਿਹੜੇ ਪੁਰਸ਼ ਰਾਤ ਦਿਨ ਪ੍ਰੇਮ ਵਿੱਚ ਲੀਨ ਰਹਿੰਦੇ ਹਨ, ਪਰਮੇਸ਼ਰ ਉਹਨਾਂ ਤੇ ਪ੍ਰਸੰਨ ਰਹਿੰਦਾ ਹੈ। ਪ੍ਰੇਮ ਤੋਂ ਬਿਨਾਂ ਸੇਵਾ ਸਿਮਰਨ ਦਾ ਫਲ ਥੋੜਾ ਹੁੰਦਾ ਹੈ। ਇਸ ਦੀ ਪਰਖ ਕਰਕੇ ਤੁਹਾਨੂੰ ਅਸੀਂ ਛੇਤੀ ਹੀ ਦੱਸ ਦਿਆਂਗੇ। ਇਹ ਗੱਲ ਨੂੰ ਜਦ ਕੁਝ ਦਿਨ ਬੀਤ ਗਏ ਤਾਂ ਇੱਕ ਦਿਨ ਗੁਰੂ ਜੀ ਨੇ ਸੁਭਾਵਕ ਹੀ ਸ਼੍ਰੀ ਜੇਠਾ ਜੀ ਅਤੇ ਰਾਮਾ ਜੀ ਨੂੰ ਸੱਦਾ ਭੇਜਿਆ। ਦੋਹਾਂ ਨੇ ਆਣ ਕੇ ਸਤਿਗੁਰਾਂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਆਗਿਆ ਪੁੱਛੀ।
ਤਾਂ ਗੁਰੂ ਜੀ ਦੀ ਹੱਥ ਵਿੱਚ ਸੋਟੀ ਫੜ ਕੇ ਤੁਰ ਪਏ ਅਤੇ ਦੋਹਾਂ ਨੂੰ ਆਪਣੇ ਨਾਲ ਬਾਉਲੀ ਦੇ ਪਾਸ ਲੈ ਗਏ। ਇੱਕ ਨੂੰ ਬਾਉਲੀ ਦੇ ਇੱਕ ਪਾਸੇ ਤੇ ਦੂਜੇ ਨੂੰ ਬਾਉਲੀ ਦੇ ਦੂਜੇ ਪਾਸੇ ਸੋਟੀ ਨਾਲ ਲਕੀਰਾਂ ਕੱਢ ਕੇ ਸਮਝਾਇਆ ਕਿ ਇੱਥੇ ਸਾਡੇ ਸਵੇਰੇ ਤੇ ਸ਼ਾਮ ਨੂੰ ਬੈਠਣ ਵਾਸਤੇ ਥੜੇ ਬਣਾਓ। ਇਹ ਆਗਿਆ ਕਰਕੇ ਗੁਰੂ ਜੀ ਆਪਣੇ ਆਸਣ ਉੱਤੇ ਆਣ ਬਰਾਜੇ। ਉਪਰੰਤ ਸ਼੍ਰੀ ਜੇਠਾ ਜੀ ਅਤੇ ਰਾਮਾ ਜੀ ਤਿਆਰੀ ਕਰਕੇ ਆਪੋ ਆਪਣੀ ਥੜੇ ਬਣਾਉਣ ਲੱਗ ਪਏ ਅਤੇ ਸੰਧਿਆ ਤੱਕ ਤਿਆਰ ਕਰਕੇ ਗੁਰੂ ਜੀ ਨੂੰ ਦੱਸਿਆ ਕਿ ਮਹਾਰਾਜ, ਥੜੇ ਤਿਆਰ ਹੋ ਗਏ ਹਨ, ਵੇਖ ਲਵੋ। ਦੂਸਰੇ ਦਿਨ ਸਵੇਰੇ ਜਦ ਗੁਰੂ ਜੀ ਪਹਿਲਾਂ ਰਾਮਾ ਦਾ ਥੜਾ ਵੇਖਿਆ ਤਾਂ ਕਿਹਾ, ਇਹ ਠੀਕ ਨਹੀਂ ਬਣਿਆ, ਇਸ ਨੂੰ ਢਾਹ ਕੇ ਫੇਰ ਬਣਾਓ, ਇਹ ਸਾਡੀ ਮਨਮਰਜ਼ੀ ਦਾ ਨਹੀਂ ਹੈ। ਰਾਮੇ ਨੇ ਕਿਹਾ, ਮਹਾਰਾਜ, ਜਿਸ ਤਰ੍ਹਾਂ ਆਪ ਦੱਸ ਗਏ ਸੀ ਮੈਂ ਥੜਾ ਉਸੇ ਤਰ੍ਹਾਂ ਹੀ ਬਣਾਇਆ ਹੈ, ਇਸ ਵਿੱਚ ਕੋਈ ਨੁਕਸ ਨਹੀਂ ਹੈ, ਆਪ ਜੀ ਦੇ ਬੈਠਣ ਦੇ ਯੋਗ ਹੈ। ਇਸ ਤਰ੍ਹਾਂ ਇਸ ਨੇ ਬਹੁਤ ਅੜਫੜ ਕੀਤੀ, ਪਰ ਗੁਰੂ ਜੀ ਨੇ ਇਸ ਦਾ ਥੜਾ ਢੁਆ ਦਿੱਤਾ। ਉਪਰੰਤ ਗੁਰੂ ਜੀ ਨੇ ਸ਼੍ਰੀ ਜੇਠਾ ਜੀ ਦਾ ਥੜਾ ਵੇਖ ਕੇ ਉਸ ਨੂੰ ਵੀ ਕਿਹਾ ਕਿ ਇਹ ਚੰਗਾ ਨਹੀਂ ਬਣਿਆ, ਇਸ ਨੂੰ ਢਾਹ ਕੇ ਹੋਰ ਬਣਾਓ। ਤਦ ਆਪ ਜੀ ਨੇ ਕਿਹਾ, ਮਹਾਰਾਜ, ਮੇਰੀ ਮੱਤ ਥੋੜ੍ਹੀ ਹੈ, ਮੈਂ ਆਪ ਜੀ ਦੇ ਕਹਿਣ ਸਮਝਾ ਕਹਿਣਾ ਸਮਝ ਨਹੀਂ ਸਕਿਆ, ਮੇਰੀ ਭੁੱਲ ਬਖਸ਼ ਦਿਓ। ਇਹ ਆਖ ਕੇ ਸ਼੍ਰੀ ਜੇਠਾ ਜੀ ਨੇ ਆਪਣਾ ਥੜਾ ਗੁਰੂ ਜੀ ਦੇ ਸਾਹਮਣੇ ਹੀ ਢਾਹ ਦਿੱਤਾ। ਗੁਰੂ ਜੀ ਨੇ ਫਿਰ ਦੋਹਾਂ ਰਾਮੇ ਅਤੇ ਜੇਠਾ ਜੀ ਨੂੰ ਸੋਟੀ ਨਾਲ ਸਮਝਾ ਕੇ ਆਖਿਆ ਕਿ ਹੁਣ ਚੰਗੀ ਤਰ੍ਹਾਂ ਬਣਾਉਣਾ ਏ, ਫੇਰ ਗਲਤੀ ਨਾ ਕਰਨਾ। ਇਹ ਬਚਨ ਕਰਕੇ ਗੁਰੂ ਜੀ ਆਪਣੇ ਨਿਵਾਸ ਅਸਥਾਨ ਨੂੰ ਚਲੇ ਗਏ। ਜਦ ਦੂਸਰੇ ਦਿਨ ਫੇਰ ਦੋਹਾਂ ਨੇ ਥੜੇ ਬਣਾ ਕੇ ਗੁਰੂ ਜੀ ਨੂੰ ਵਿਖਾਏ ਤਾਂ ਆਪ ਜੀ ਫਿਰ ਦੋਹਾਂ ਥੜਿਆਂ ਨੂੰ ਵੇਖ ਕੇ ਆਖਿਆ, ਇਹ ਚੰਗੇ ਨਹੀਂ ਬਣੇ, ਇਹਨਾਂ ਨੂੰ ਢਾਹ ਦਿਓ। ਆਪ ਜੀ ਦਾ ਇਹ ਬਚਨ ਸੁਣ ਕੇ ਰਾਮੇ ਨੇ ਕਿਹਾ, ਮਹਾਰਾਜ, ਮੇਰਾ ਥੜਾ ਮੈਂ ਬਹੁਤ ਚੰਗਾ ਬਣਾਇਆ ਹੈ, ਭਾਵੇਂ ਕਿਸੇ ਨੂੰ ਪੁੱਛ ਲਵੋ। ਪਰ ਜੇਠਾ ਜੀ ਨੇ ਦੀਨ ਹੋ ਕੇ ਕਿਹਾ, ਮਹਾਰਾਜ, ਮੇਰੇ ਪਾਸੋਂ ਭੁੱਲ ਹੋ ਗਈ ਹੈ, ਜਿਸ ਤਰ੍ਹਾਂ ਹੁਕਮ ਕਰੋ ਮੈਂ ਥੜਾ ਫੇਰ ਦੁਬਾਰਾ ਬਣਾ ਦਿੰਦਾ ਹਾਂ। ਇਸੇ ਤਰ੍ਹਾਂ ਦੋਹਾਂ ਦੇ ਥੜੇ ਢੁਆ ਦਿੱਤੇ। ਗੁਰੂ ਜੀ ਫੇਰ ਤੀਸਰੀ ਵਾਰ ਬਣਾਉਣ ਦਾ ਹੁਕਮ ਦੇ ਗਏ। ਅਗਲੇ ਭਲਕ ਫੇਰ ਦੋਵੇਂ ਪ੍ਰੇਮੀ ਆਪੋ ਆਪਣੇ ਥੜੇ ਬਣਾਉਣ ਲੱਗ ਪਏ ਅਤੇ ਤਿਆਰ ਕਰਕੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਆਣ ਕੇ ਥੜੇ ਵੇਖ ਲਵੋ। ਜਦ ਗੁਰੂ ਜੀ ਨੇ ਇਹ ਤੀਸਰੀ ਵਾਰ ਦੇ ਬਣਾਏ ਹੋਏ ਥੜੇ ਵੀ ਪਸੰਦ ਨਾ ਕੀਤੇ ਤਾਂ ਰਾਮੇ ਨੇ ਬੁੜਬੁੜਾਉਂਦੇ ਹੋਏ ਕਿਹਾ, ਗੁਰੂ ਜੀ ਠੀਕ ਹੀ ਸੱਤਰੇ ਬੱਤਰੇ ਗਏ ਹੋ, ਕਿਉਂਕਿ ਜਿਸ ਤਰ੍ਹਾਂ ਦੱਸ ਦਿੰਦੇ ਹਨ ਉਸੇ ਤਰ੍ਹਾਂ ਹੀ ਮੈਂ ਬਣਾਉਂਦਾ ਹਾਂ, ਪਰ ਇਹ ਆਪਣੀ ਦੱਸੀ ਹੋਈ ਵਿਉਂਤ ਆਪਣੀ ਭੁੱਲ ਜਾਂਦੇ ਹਨ ਅਤੇ ਉਲਟਾ ਮੈਨੂੰ ਹੀ ਝੂਠਿਆਂ ਕਰਕੇ ਥੜਾ ਢੁਆ ਦਿੰਦੇ ਹਨ। ਉਪਰੰਤ ਜਦ ਗੁਰੂ ਜੀ ਨੇ ਜੇਠਾ ਜੀ ਦਾ ਥੜਾ ਵੇਖ ਕੇ ਉਸ ਨੂੰ ਹੀ ਇਹ ਗੱਲ ਆਖੀ ਕਿ ਇਹ ਥੜਾ ਇਸ ਵਾਰ ਵੀ ਤੂੰ ਚੰਗਾ ਨਹੀਂ ਬਣਾਇਆ, ਤਾਂ ਜੇਠਾ ਜੀ ਗੁਰੂ ਜੀ ਦੇ ਚਰਨਾਂ ਤੇ ਢਹਿ ਪਏ ਅਤੇ ਆਖਿਆ ਕਿ ਪਾਤਸ਼ਾਹ, ਮੈਨੂੰ ਬਖਸ਼ ਲਵੋ, ਮੈਂ ਤੁੱਛ ਬੁੱਧੀ ਵਾਲਾ ਮੂਰਖ ਹਾਂ, ਮੈਂ ਤੁਹਾਡੀ ਇੱਛਾ ਅਨੁਸਾਰ ਥੜਾ ਨਹੀਂ ਬਣਾ ਸਕਿਆ। ਜੇਕਰ ਆਪ ਕਿਰਪਾ ਦ੍ਰਿਸ਼ਟੀ ਕਰਕੇ ਥੜਾ ਬਣਵਾਓਗੇ ਤਾਂ ਬਣ ਜਾਏਗਾ, ਨਹੀਂ ਤਾਂ ਮੇਰੇ ਪਾਸੋਂ ਨਹੀਂ ਬਣ ਸਕੇਗਾ। ਆਪ ਜੀ ਦੀ ਇਹ ਨਿਮਰਤਾ ਤੇ ਸ਼ਰਧਾ ਵਾਲੇ ਬਚਨ ਸੁਣ ਕੇ ਗੁਰੂ ਜੀ ਨੇ ਪ੍ਰਸੰਨ ਹੋ ਕੇ ਸੰਗਤ ਨੂੰ ਦੱਸਿਆ ਕਿ ਜੇਠਾ ਜੀ ਦੀ ਸੇਵਾ ਸਾਨੂੰ ਪਸੰਦ ਹੈ, ਇਹ ਕਦੀ ਆਪਾ ਨਹੀਂ ਜਣਾਉਂਦੇ, ਇਸ ਨੇ ਸਾਨੂੰ ਆਪਣੀ ਨਿਰਮਾਣ ਸੇਵਾ ਨਾਲ ਵੱਸ ਕਰ ਲਿਆ ਹੈ। ਅਤਿਆਧਿਕ ਪ੍ਰਸ਼ੰਸਾ ਭਰੇ ਗੁਰੂ ਸਾਹਿਬ ਜੀ ਦੇ ਬਚਨ ਸੁਣ ਕੇ ਸਭ ਸਿੱਖ ਸੇਵਕਾਂ ਦਾ ਸੰਸਾ ਨਿਵਰਤ ਹੋ ਗਿਆ ਕਿ ਗੁਰੂ ਜੀ ਆਪਣੀ ਬਖਸ਼ਿਸ਼ ਦੀ ਕਿਰਪਾ ਦ੍ਰਿਸ਼ਟੀ ਦੋਹਾਂ ਜੇਠਾ ਜੀ ਤੇ ਰਾਮਾ ਜੀ ਵਿੱਚੋਂ ਕਿਸ ਉੱਪਰ ਕਰਨਗੇ।